ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਮਨੀਸ਼ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਵੈੜਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸੂਈ ਆ ਤੇ ਬਾਕੀ ਗੱਭਣਾਂ ਵਾ। ਤੇ ਇੱਕ ਆ ਤਾਜੀ ਸੂਈ ਆ ਜਿਹਦੇ ਮਗਰ ਵੱਛੀ ਵੀ ਬੜੀ ਵਧੀਆ ਵਾ ਤੇ ਆਪ ਵੈੜ ਵੀ ਜਿਹੜੀ ਸੋਹਣੀ ਆ ਤੇ ਥਣ ਹਵਾਨੇ ਦੇ ਵੀ ਜਿਹੜੀ ਚੰਗੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਇੱਕ ਤੁਹਾਨੂੰ ਆ ਆਇਰਸ਼ਾਇਰ ਵੈੜ, ਇੱਕ ਤੁਹਾਨੂੰ ਚੰਗੇ ਰਿਕਾਰਡ ਵਾਲੀ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਸੁਣਾਓ?
ਸਭ ਵਧੀਆ ਜੀ, ਸਭ ਠੀਕ ਠਾਕ ਜੀ।
ਠੀਕ ਠਾਕ ਜੀ? ਵਧੀਆ ਚਾਹੀਦਾ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਮਨੀਸ਼ ਜੀ।
ਹਾਂਜੀ।
ਸ਼ਹਿਰ ਆਪਣਾ ਬਟਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਮੋਬਾਈਲ ਨੰਬਰ 8360101198, ਇਸ ਨੰਬਰ ਤੇ WhatsApp ਚੱਲਦਾ ਜੀ।
ਠੀਕ ਹੈ। ਠੀਕ ਹੈ।
ਹਾਂਜੀ
ਤੇ ਅੱਗੇ ਤੇ ਜਦੋਂ ਵੀ ਆਈਦਾ ਪਸ਼ੂ ਪੂਰੇ ਲਿਸ਼ਕੰਦੇ ਹੁੰਦੇ ਆ।
ਹਾਂਜੀ, ਉਹ ਤੁਹਾਨੂੰ ਦੱਸੀ ਕਿ ਥੋੜਾ ਜਿਹਾ ਬੋਰ ਦਾ ਕੰਮ ਕਰਾਉਣ ਵਾਲਾ ਸੀ।
ਠੀਕ ਹੈ।
ਹਾਂਜੀ, ਵਹਿੜਾ ਤਾਂ ਉੱਦਾਂ ਪੰਜ ਪੂਣੀਆਂ, ਕਿਉਂਕਿ ਦੋ ਸੂਈਆਂ ਸੀ ਸਵੇਰੇ, ਹੁਣ ਇੱਕੋ ਰਹਿ ਗਈ, ਇੱਕ ਵੇਗੀ ਆ।
ਠੀਕ ਹੈ।
ਸੂਈਆਂ ਮਾਰਿਆ, ਚਲੋ ਵੀਡੀਓ ਲੱਗੀਆਂ ਪਾਉਣ ਤੇ ਨਾਲੇ ਦਿਖਾ ਦਿਓ ਥੋੜਾ ਜਿਹਾ ਬੋਰ ਦਾ ਡਿਆ ਸੀ ਕੰਮ ਕਰਨ, ਉਹਦੇ ਕਰਕੇ ਨਵਾਲੀਆਂ ਨਹੀਂ ਆ।
ਉਧਰ ਜਿਹੜਾ ਵਾ ਬੋਰ ਦਾ ਕੰਮ ਜਿਹੜਾ ਚੱਲਣ ਦਿਆ ਵਾ ਤੇ ਉਹਦੇ ਕਰਕੇ ਅੱਜ ਨਵਾਈਆਂ ਨਵੂਈਆਂ ਨਹੀਂ ਗਈਆਂ ਹਨਾ।
ਹਾਂਜੀ, ਇਦਾਂ ਹੀ ਨਹੀਂ ਤੇ ਇਹ ਤੁਹਾਨੂੰ ਪਤਾ ਹੈ ਅੰਡੇ ਵਾਂਗੂ ਲਿਸ਼ਕਣੀਆਂ ਸੀ ਜਿੱਦਾਂ ਦੇ ਪੀਸ ਨੇ।
ਇਹ ਪੂਰੀਆਂ ਵੀਰ ਜੀ ਨਾਲ ਲਿਸ਼ਕਾਈਆਂ ਹੁੰਦੀਆਂ ਉਸ ਤਰ੍ਹਾਂ ਨਹੀਂ ਤੇ ਇਹ ਵੈੜਾਂ ਵੀ ਸੋਹਣੀਆਂ ਵਾ।
ਹਾਂ, ਉਦਾਂ ਹੀ ਮਤਲਬ ਦੇਖ ਜਾਣੀ ਆਪਣੀ ਜਾਤ ਨਸਲ ਦੀ, ਉਦਾਂ ਹੀ ਪਤਾ ਲੱਗ ਜਾਣਾ ਵਾ।
ਚਲੋ ਬਾਕੀ ਇਹ ਆ ਕਿ ਪਸ਼ੂ ਦਾ ਤੇ ਇਸ ਤਰ੍ਹਾਂ ਹੀ ਪਤਾ ਲੱਗ ਜਾਂਦਾ ਵਾ। ਹਾਂ, ਬਾਕੀ ਇਹ ਆ ਕਿ ਥੋੜਾ ਜਿਹਾ ਸੋਹਣਾ ਲੱਗਣ ਲੱਗ ਪੈਂਦਾ ਜ਼ਿਆਦਾ ਹਨਾ।
ਬਾਕੀ ਫਿਰ ਵੀ ਹੈ ਕਿ ਨਵਾਇਆ ਥੋੜਾ ਜਿਹਾ ਫਰਕ ਪੈਂਦਾ ਹਨਾ। ਹੁਣ ਜਿੱਦਾਂ ਮਤਲਬ ਕਿ ਆਪ ਹੀ ਨਹਾਤੇ ਧੋਤੇ, ਹੁਣ ਅਸੀਂ ਬਣੇ ਸਦਾਈ ਜਿਹੇ ਬਣੇ ਅੱਜ ਹਨਾ, ਨਹਾਤੇ ਧੋਤੇ ਹੋਈਏ ਥੋੜਾ ਸਹੀ ਲੱਗਦਾ।
ਅੱਜ ਵੀ ਤੁਸੀਂ ਵੀ ਲੱਗਣ ਦੇ ਵੀ ਆਪ ਸਵੇਰ ਦਾ ਕੰਮ ਦਏ ਜੇ ਕਰਨ ਇੱਧਰ।
ਆਪ ਹੀ ਲੱਗੇ ਨਾਲ ਮਾੜਾ ਮੋਟਾ ਤੁਹਾਨੂੰ ਪਤਾ ਹੀ ਹੈ।
ਚਲੋ ਆਹ ਇਸ ਤਰ੍ਹਾਂ ਹੀ ਆ, ਫਿਰ ਰਲ ਮਿਲ ਕੇ ਕੰਮ ਜਲਦੀ ਹੋ ਜਾਊਗਾ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਠੀਕ ਆ, ਤੇ ਸ਼ੁਰੂਆਤ ਫਿਰ ਇਸੇ ਤੋਂ ਕਰ ਲਈਏ।
ਜਿਹਦੇ ਤੋਂ ਮਰਜ਼ੀ ਕਰ ਲਓ ਜੀ, ਕੋਈ ਗੱਲ ਨਹੀਂ।
ਹਾਂ, ਦੇਖ ਸਕਦੇ ਕਾਫੀ ਖੂਬਸੂਰਤ ਆਇਰ ਸ਼ਹਿਰ ਵੈੜ ਆ ਤੇ ਸੂਆ ਇਹਦਾ ਪਹਿਲਾ ਹੀ ਆ। ਤੇ ਥਣ ਦੇਖ ਸਕਦੇ ਹੁਣ ਤੁਸੀਂ ਹੱਥ ਚ ਆਉਣ ਵਾਲੇ ਆ। ਕਿੰਨਾ ਕੁ ਲੈ ਜਾਓਗੇ ਵੀਰ ਜੀ ਟਾਈਮ ਅਜੇ?
ਇਹਦੇ ਹਰਪ੍ਰੀਤ ਜੀ 10 ਤਰੀਕ ਨੂੰ ਦਿਨ ਪੂਰੇ ਜੇ।
ਅੱਛਾ, ਤੇ ਦੰਦੋਂ ਕਿਸ ਤਰ੍ਹਾਂ ਜੇ?
ਹਾਂਜੀ, ਦੰਦੋਂ ਦੋ ਦੰਦ ਆ, ਚੌਕ ਦੇ ਦੰਦ ਚੁੱਕ ਰਹੀ ਹੈ ਜੀ।
ਅੱਛਾ, ਮਤਲਬ ਚੋਗੀ ਹੋਣ ਦੀ ਆ।
ਹਾਂਜੀ, ਚੌਗੀ ਹੋਣ ਡਈ ਹੈ। ਦਿਖਾ ਦਿੰਦੇ ਦੰਦ, ਕੋਈ ਨਹੀਂ ਵੀਡੀਓ ਦਿਖਾ ਦਈਏ ਪਹਿਲਾਂ ਜੀ।
ਠੀਕ ਹੈ, ਦਿਖਾ ਦਿਓ ਫਿਰ।
ਹਾਂ ਲਓ, ਆਹ ਦੇਖ ਲਓ, ਇਹ ਨਹੀਂ ਕਿ ਝੂਠ ਵਾਲਾ, ਚਾਰ ਦੰਦ ਹੋ ਰਹੀ ਹੈ ਬੱਚੀ ਇਹਦੀ।
ਆਹ ਦੇਖ ਸਕਦੇ ਚੋਗੀ ਦੇ ਬਰਾਬਰ ਦਈ ਆ ਕਰਨ, ਬਾਕੀ ਉਸ ਤਰ੍ਹਾਂ ਹੀ ਆ।
ਹਾਂਜੀ, ਉੱਦਾਂ ਹੀ ਬਾਕੀ ਦੰਦ ਖਿਲਾ ਰਹੇ ਨੇ।
ਠੀਕ ਹੈ,
ਬਾਕੀ ਜਾਤ ਨਸਲ ਵੀ ਪੂਰੀ ਜੇ, ਆਇਰ ਸ਼ਹਿਰ ਆ।
ਸੋਹਣੀ ਵੈੜ ਆ ਤੇ ਬੜੀ ਸ਼ਾਂਤ ਜੀ ਆ ਜਿਹੜੀ ਹਨਾ। ਤੇ ਕਿੰਨਾ ਕੁ ਉਤਰਾ ਦੁੱਧ, ਦੁੱਧ ਕਿੰਨਾ ਚਵਾਈ ਜਾਓ ਪਹਿਲੇ ਸੂਏ?
ਬਾਕੀ ਲੇਵਾ ਲੂਆ ਬਹੁਤ ਬਣੂ। ਦੁੱਧ ਵੇਖੋ ਜੀ, ਪਹਿਲਣ ਵਾਜ ਦੀ ਮਾਂ ਦਾ ਤੇ ਉੱਥੇ 22 ਕਿਲੋ ਚੋਂਦੇ ਰਹੇ ਜਿੱਥੇ ਗਾਂ ਲਈ ਆਪਾਂ ਵੈੜ।
ਅੱਛਾ
ਹਾਂਜੀ, ਉਹਨਾਂ ਕੋਲ ਹੈ ਹੀ ਸਾਰੀਆਂ ਤਿੰਨ ਚਾਰ ਇਹਦੇ ਨਾਲ ਦੀਆਂ ਹੀ ਆ। ਇੱਕ ਵੱਛੀ ਹੋਰ ਲਿਆਵਾਂਗੇ, ਅਗਲੀ ਵੀਡੀਓ 'ਚ ਪਾਵਾਂਗੇ, ਉਹ ਵੀ ਉਹਨਾਂ ਕੋਲ ਲਈ ਆਪਾਂ।
ਅੱਛਾ, ਅਗਲੀ ਵੀਰੇ ਜੋੜਾ ਹੀ ਐਰ ਸ਼ਹਿਰ ਦਾ ਕਰਨਾ ਕਿ ਜੇ ਕਿਸੇ ਨੇ ਜੋੜਾ ਹੀ ਪਾਉਣਾ ਹੋਗਾ ਲੈ ਦੋਗੇ ਉਹ ਵੀ ਨਾਲ?
ਹਾਂਜੀ, ਉਹਨਾਂ ਕੋਲ ਹੈ ਹੀ, ਲੈ ਦਾਂਗੇ, ਉਹ ਵੀ ਲੈ ਦਾਂਗੇ।
ਅੱਛਾ, ਜੇ ਕਿਸੇ ਨੇ ਜੋੜਾ ਐਰ ਸ਼ਹਿਰ ਦਾ ਪਾਉਣਾ ਹੋਵੇ।
ਹਾਂਜੀ, ਕਿਉਂਕਿ ਉਹ ਥੋੜੇ ਜਿਹੇ ਦਿਨ ਇਹਦੇ ਨਾਲ ਵੱਧ ਖੜਦੀ ਆ, ਬਾਕੀ ਮਾਲ ਜ਼ਿਆਦਾ ਹੋਣ ਕਰਕੇ ਮੈਂ ਲਿਆਂਦੀ ਨਹੀਂ ਇੱਥੇ।
ਅੱਛਾ, ਸੂਆ ਉਹਦਾ ਵੀ ਪਹਿਲਾਂ ਹੀ।
ਨਹੀਂ, ਉਹ ਦੂਜੇ ਸੂਏ ਸੂਣੀ ਜੇ, ਦੂਜੇ ਸੂਏ ਸੂਣੀ।
ਠੀਕ ਹੈ,
ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ ਆ। ਆਹ ਦੇਖੋ ਥਣ ਦੀ ਕੁਆਲਿਟੀ, ਅਜੇ ਦਿਨ ਖੜਦੀ, ਵੇਖੋ ਕਿੱਥੇ ਥੱਬਾ ਲਾਉਂਦੀ ਆ।
ਚਲੋ ਤੋਰੋ ਹਾਂ ਇੱਕ। ਠੀਕ ਹੈ, ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਕੱਲ ਆਈ ਦੀ ਕਿ ਅਜੇ ਇਹਦਾ ਮੇਕਅਪ ਨਹੀਂ ਹੋਇਆ ਵਿਚਾਰੀ ਦਾ ਥੋੜੀ ਜਿਹੀ।
ਬਾਕੀ ਇਹ ਹੈ ਕਿ ਕੋਈ ਨਵਾਈ ਧਵਾਈ ਨਹੀਂ ਹੈ, ਬਿਲਕੁਲ ਉਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਪਿੱਛੋਂ ਆਈ, ਨਾ ਕੋਈ ਰੱਸੀ ਬਦਲੀ ਗਈ ਹੈ ਨਾ ਕੁਛ।
ਕੁਛ ਨਹੀਂ ਬਦਲਿਆ ਜੀ, ਅਨਟੱਚ ਆ ਚੀਜ਼।
ਲੇਵਾ ਲੂਵਾ ਥਣ ਥੁਣ ਦਿਖਾ ਲਓ, ਰੰਗ ਦੇਖ ਲਓ, ਫੇਸ ਕੁਆਲਿਟੀ ਦਿਖਾ ਲਓ, ਪਿਓਰ ਜੋਰ ਤੇ ਆਪਣੀ ਰਾਜੀ ਰੂਜੀ ਹੈ।
ਹਾਂ, ਦੇਖ ਸਕਦੇ ਜੀ। ਬਾਕੀ ਪੂਰੀ ਖੂਬਸੂਰਤ ਵੈੜ ਆ ਜਿਹੜੀ। ਪਹਿਲਾ ਸੂਆ ਇਹਨੇ ਸੂਣਾ ਹੈ ਤੇ ਥੱਲਿਆਂ ਵੀ ਚੰਗੀ ਭਰਨੀ ਆ।
ਗੁਲਾਬੀ ਥਣ ਲੱਗਾ ਜੀ ਇਹਨੂੰ ਕਰਮ ਵਾਲੀ ਨੂੰ।
ਤੇ ਕੱਦ ਕਾਠ ਵੀ ਜਿਹੜਾ ਉਮਰ ਦੇ ਹਿਸਾਬ ਨਾਲ ਚੰਗਾ ਵਾ,
ਕੱਦ ਕਾਠ ਬਹੁਤ ਵਧੀਆ ਜੀ, ਕੱਦ ਕੱਢੂਗੀ। ਮੇਨ ਗੱਲ ਆ ਜਾਂਦੀ ਆ ਠੰਡੀ ਬਹੁਤ ਜ਼ਿਆਦੀ ਆ।
ਤੇ ਭਰਨੀ ਵੀ ਚੰਗੀ।
ਲੇਵਾ ਗਾਂਹ ਦੇਖੋ ਕਿੰਨਾ ਕਿੰਨਾ ਬਣਾ ਰਹੀ ਆ, ਤੇ ਜਦੋਂ ਇਹਨੇ ਤਿਆਰੀ ਚ ਆਉਣਾ ਬਹੁਤ ਵਧੀਆ ਲੇਵਾ ਤਿਆਰ ਕਰੂਗੀ।
ਠੀਕ ਆ। ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਹਰਪ੍ਰੀਤ ਜੀ ਫੋਨ ਤੇ ਕਰਾਂਗੇ, ਥੋੜੀ ਕੱਚੀ ਆ ਵੱਛੀ, ਬਾਕੀ ਸ਼ੌਂਕ ਵਾਲਾ ਵੀਰ ਫੋਨ ਕਰੇ, ਕੋਈ ਰੇਟ ਇਹ ਨਹੀਂ ਕਿ ਜ਼ਿਆਦਾ ਹੋਊਗਾ, ਜੈਨੂਅਨ ਹੋਊਗਾ ਗਾਂ ਦੇ ਹਿਸਾਬ ਨਾਲ, ਕਿਉਂਕਿ ਨਸਲ ਬਹੁਤ ਰੀਅਲ ਲੱਭਦੀ ਹੈ।
ਅੱਛਾ, ਠੀਕ ਹੈ। ਬਾਕੀ ਇਹ ਹੈ ਕਿ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ ਜਿਹਦੇ ਪਸੰਦ ਆ।
ਹਾਂਜੀ ਹਾਂਜੀ, ਰੇਟ ਇਹਦਾ ਫੋਨ ਤੇ ਕਰਾਂਗੇ, ਨਹੀਂ ਤੇ ਆਪਾਂ ਤਿਆਰ ਹੋਈ ਨਾ ਸਵਾ ਕੇ ਵੇਚਾਂਗੇ ਵੱਛੀ ਇਸ ਮਾਰੇ ਲਈ, ਕਿਉਂਕਿ ਘਰ ਵਾਲਿਆਂ ਬੜੀ ਗਾਰੰਟੀ ਦਿੱਤੀ ਇਹਦੀ।
ਠੀਕ ਆ। ਕਿ ਇਹ ਆ ਵੀ ਅੱਜ ਦਾ ਮੁੱਲ ਇਹਦਾ ਸਾਂਭ ਛੱਡ ਕੇ ਹੋ ਜਾਊਗਾ।
ਹਾਂ, ਕੋਈ ਨਹੀਂ, ਅੱਜ ਦਾ ਹੁਣ ਦੇ ਹਿਸਾਬ ਨਾਲ ਦੇ ਦਾਂਗੇ, ਨਹੀਂ ਤੇ ਫਿਰ ਅਗਲੀ ਵੀਡੀਓ 'ਚ ਜਿੱਦਣ ਸੂਏਗੀ ਜਾਂ ਤਿਆਰ ਹੋਏਗੀ ਫਿਰ ਵੀਰ ਵੀ ਵੇਖਣਗੇ ਤੇ ਕੀ ਚੀਜ਼ ਹੈ।
ਅੱਛਾ, ਠੀਕ ਹੈ ਜੀ।
ਹਾਂ,
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਤੋਂ ਬਾਅਦ ਤੁਹਾਨੂੰ ਆ ਸੂਈ ਵੈੜ ਤੁਹਾਨੂੰ ਦਿਖਾਉਣੀ ਹੈ। ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਇਹਦਾ ਭਾਜੀ ਦੂਜਾ ਸੂਆ ਜੀ, ਦੂਜਾ ਸੂਆ ਸੂਣੀ ਜੇ।
ਇਹਦਾ ਦੂਸਰਾ ਸੂਆ ਹੈ। ਕੱਦ ਕਾਠ ਤੇ ਇਹਦਾ ਵੀ ਚੰਗਾ ਜੇ ਪੂਰਾ।
ਕੱਦ ਕਾਠ ਠੰਡੀ ਧੀਰੀ ਬਹੁਤ ਜ਼ਿਆਦੀ ਆ, ਦੇਖੋ ਥਣ ਦੀ ਕੁਆਲਿਟੀ, ਮਾਲ ਸਾਰਾ ਹੀ ਠੰਡਾ, ਜਿਹਦੇ ਥੱਲੇ ਮਰਜ਼ੀ ਬਹਿ ਜਾਓ, ਗਰਮ ਨਹੀਂ ਨਿਕਲੂਗਾ।
ਠੀਕ ਆ, ਥਣ ਇਹਦੇ ਵੀ ਦੇਖ ਸਕਦੇ ਜੀ।
ਥਣ ਦੀ ਕੁਆਲਿਟੀ ਬਹੁਤ ਚੰਗੀ ਹੈ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਯਾਰ ਵੀਰ ਜੀ ਬਹੁਤਾ ਨਹੀਂ, 14-15 ਕਿਲੋ ਦੁੱਧ ਭਰ ਜੂਗੀ ਹਨਾ।
ਤੋਰੋ ਫਿਰ ਇਹਨੂੰ।
ਕੱਦ ਕੁੱਦ ਵੱਡਾ ਐਵੇਂ ਕਰਦੀ 20 ਕਿਲੋ ਕਰ ਜੂਗੀ ਹਨਾ। ਬਾਕੀ ਮੇਰੇ ਵੀਰ ਆਪਣੀ ਸਮਝ ਨਾਲ ਵੇਖ ਲੈਣ ਕਿੰਨਾ ਕਰੂਗੀ।
ਹਾਂਜੀ ਹਾਂਜੀ, ਠੀਕ ਹੈ ਜੀ।
14-15 ਤੋਂ ਨਹੀਂ ਜਾਂਦੀ ਕਿਤੇ ਵੀ। ਹੈ ਵੀ ਕਾਗਜ਼ ਵਰਗੀ ਚਮੜੀ ਜਾ, ਵੇਖੋ ਜਿੱਦਾਂ ਮਈਆਂ ਹੁੰਦੀਆਂ ਨਾ, ਬਰੀਕ ਜੰਮਦੀ, ਜਿੱਥੋਂ ਮਰਜ਼ੀ ਫੜ ਲਓ, ਇੰਨੀ ਬਰੀਕ ਆ।
ਠੀਕ ਹੈ, ਠੀਕ ਹੈ।
ਗਾਈ ਨਹੀਂ ਇੰਨੀ ਬਰੀਕ ਹੁੰਦੀ ਜਿੰਨੀ ਇਹ ਬਰੀਕ।
ਹਾਂ, ਸਾਰੇ ਬੋਰ ਦੇ ਪੈਪ ਪੂਪ ਪਏ ਆ।
ਬਾਕੀ ਗੱਲ ਇਹ ਆ ਠੰਡੀ ਧੀਰੀ ਵੀ ਬਹੁਤ ਜ਼ਿਆਦੀ ਆ, ਲੋ ਭਾਵੇਂ ਇੱਥੇ ਬਹਿ ਜਾਓ ਇਹਦੇ ਥੱਲੇ, ਬਹੁਤ ਠੰਡੀ ਹੈ।
ਠੀਕ ਹੈ,
ਚਲ ਆ ਜਾ ਪੁੱਤ।
ਚਲੋ ਲੈ ਜਾ। ਬਾਕੀ ਹੈਗੀ ਜਰਸੀ ਕ੍ਰੋਸ ਆ। ਤੇ ਇਹਦਾ ਵੀਰ ਜੀ ਫਿਰ ਮੁੱਲ?
ਇਹਦਾ ਮੁੱਲ ਹੁੰਦਾ ਹਰਪ੍ਰੀਤ ਜੀ ਛੋਟਾ ਜਿਹਾ ਹੀ ਹੈ ਮੁੱਲ ਇਹਦਾ, ਭਾਵੇਂ 45-50 ਕਰੀ ਜਾਈਏ, ਇਹ ਦੇ ਦਾਂਗੇ 43,000 ਦੀ ਦੇ ਦਾਂਗੇ, 43 ਕਰ ਦਾਂਗੇ, 42 ਦੇ ਦਾਂਗੇ।
ਅੱਛਾ, 43,000 ਦੇ। ਬਾਕੀ ਛੋਟ ਛਾਟ ਵਿੱਚੋਂ ਕਰ ਦੋਗੇ। ਠੀਕ ਹੈ।
ਹਾਂਜੀ, ਹੋਰ ਕਰ ਦਾਂਗੇ ਮਾਨਤਾਨ ਕੋਈ ਨਹੀਂ।
ਤੇ ਹੁਣ ਇੱਕ ਆ ਜਿਹੜੀ ਤਾਜੀ ਸੂਈ ਆ ਵੀ ਦਿਖਾ ਦਈਏ।
ਹਾਂਜੀ, ਤਾਜੀ ਸੂਈ
ਥਣ ਇਹਦੇ ਇੱਕ ਵਾਰੀ ਲਾਗੇ ਦਾ ਦੇਖ ਸਕਦੇ ਜੀ। ਥਣ ਬੜਾ ਪਿਆਰਾ, ਗੁਲਾਬੀ ਰੰਗ ਦੇ ਥਣ ਆ ਜੀ, ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਦੇ ਥਣ ਆ ਜਿਹੜੇ। ਤੇ ਇਹਦੇ ਮਗਰ ਵੱਛੀ ਬੜੀ ਪਿਆਰੀ ਆ। ਜਿਹੋ ਜਿਹੀ ਵੈੜ ਆਪ ਉਹੋ ਜਿਹੀ ਮਗਰ ਵੱਛੀ ਹੈ। ਵੱਛੀ ਵੀ ਮਗਰ ਚੰਗੇ ਟੀਕੇ ਦੀ ਆ।
ਚੀਚੇ ਗੱਡੀ ਦੀ ਹੈ, ਗੁਲਾਬੀ ਨਾਸ ਆ ਗਈ ਹੈ ਤੇ ਨਾਸਾਂ ਦਿਖਾ ਲਓ, ਇਹ ਬਰੀਡ ਵਾਲੀ ਗੁਲਾਬੀ ਨਾਸਾਂ
ਤੇ ਨਾੜੂ ਜਿਹੜਾ ਨਾਲ ਤਾਜ਼ਾ ਆਹ ਦੇਖ ਸਕਦੇ, ਆਹ ਦੇਖ ਸਕਦੇ, ਪੂਰੇ ਚੰਗੇ ਟੀਕੇ ਦੀ ਵੱਛੀ ਆ ਮਗਰ। ਤੇ ਆਪ ਵੀ ਵੈੜ ਚੰਗੇ ਕੱਦ ਕਾਠ ਦੀ ਆ।
ਬਹੁਤ। ਬਾਕੀ ਤਾਜੀ ਸੂਣ ਕਰਕੇ ਥੋੜਾ ਜਿਹਾ ਲੱਪੇ 'ਚ ਲੱਗਣ ਦੀ ਹੈ ਨਾ। ਸਵੇਰੇ ਸੂਈ ਜੀ 4 ਵਜੇ।
ਅੱਛਾ, ਅੱਜ ਹੀ ਸੂਈ ਆ।
ਹਾਂਜੀ, 4 ਵਜੇ ਸੂਈ ਹੈ ਸਵੇਰੇ, ਜੇਰ ਜੱਪਾ ਹੋ ਕੇ ਆਪਣੇ ਕੋਲ ਗਈ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੇਖੋ ਜੀ, ਗਰਮੀ ਬੜੀ ਜੇ ਇਸ ਟਾਈਮ 20-22 ਕਿਲੋ ਕੱਢ ਦੂਗੀ ਦੁੱਧ, ਕਿਉਂਕਿ ਜੇ ਸਿਆਲ ਹੁੰਦਾ ਤੇ 25 ਤੋਂ ਪਲੱਸ ਚੱਲਣਾ ਹੈ।
ਅੱਛਾ ਅੱਛਾ,
ਕੱਦ ਕਾਠ ਫੁੱਲ ਆ, ਜਾਤ ਨਸਲ ਪੂਰੀ ਆ।
ਠੀਕ ਹੈ
ਹਾਂਜੀ, ਬਾਕੀ ਠੰਡੀ ਧੀਰੀ ਬਹੁਤ ਜ਼ਿਆਦਾ ਹੋਈ ਹੈ। ਧਾਰਾ ਧੂਰਾ ਮਾਰ ਕੇ ਦਿਖਾ ਦਿੰਦੇ, ਕਰਿਓ ਆ ਲਓ, ਬਿਲਕੁਲ ਸਾਫ਼ ਹੈ ਧਾਰਾਂ ਦੀ।
ਠੀਕ ਹੈ, ਦਿਖਾ ਦਿਓ।
ਚਵਾਈ ਬੜੀ ਵਧੀਆ ਵੱਛੀ ਦੀ,
ਠੀਕ ਹੈ ਜੀ, ਤੋਰੋ ਫਿਰ।
ਵੱਛੀ ਮਗਰ ਬਹੁਤ ਚੰਗੀ ਹੈ।
ਬਾਕੀ ਮਗਰ ਵੀ ਵੱਛੀ ਆ, ਬਾਕੀ ਥੱਲੇ ਵੀ ਚਲੋ ਚੰਗੀ ਤਿਆਰ ਹੋਈ ਆ, ਕੱਦ ਕਾਠ ਵੀ ਚੰਗਾ ਉੱਚਾ ਹੋਇਆ।
ਜਾਤ ਨਸਲ ਬਹੁਤ ਜ਼ਿਆਦੀ, ਸਿਰਫ ਜਿੱਦਾਂ ਦਾ ਰੰਗ ਇਹਦਾ ਕਿਤੇ ਨਵਾਈ ਹੁੰਦੀ ਕਬੂਤਰੀ ਨਿਕਲਦੀ।
ਹਾਂਜੀ, ਅੱਜ ਪਸ਼ੂ ਸਾਰੇ ਕਾਫੀ ਸੋਹਣੇ ਆ ਜਿਹੜੇ, ਬਸ ਇਹ ਆ ਕਿ ਅੱਜ ਨਵਾਈਆਂ ਨਹੀਂ ਗਈਆਂ।
ਬਹੁਤ ਠੰਡੀ ਧੀਰੀ ਹੈ ਇੱਧਰ ਕੋਈ ਭਾਵੇਂ ਵਿਖਾ ਲਓ, ਥਣ ਦੀ ਕੁਆਲਿਟੀ ਬਹੁਤ ਜ਼ਿਆਦੀ ਹੈ।
ਕੱਦ ਕਾਠ ਵੀ ਇਹਦਾ ਵੀ ਚੰਗਾ ਉੱਚਾ ਵਾ। ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਲਾਗੇ ਤੋਂ 20-22 ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਹੁਣ ਵੀ ਇਹ ਚਵਾਈ ਜਾਊਗੀ।
ਬਾਕੀ ਸਾਂਭ ਦਾ ਆਂਦਾ ਕੋਈ ਮੇਰਾ ਵੀਰ ਵੱਧ ਚੋਲੇ ਘੱਟ ਚੋਲੇ, ਠੀਕ ਹੈ ਨਾ, ਆਪਣੀ ਸਮਝ ਮੇਰਾ ਵੀਰ ਵੇਖ ਲੈ, ਜਾਤ ਨਸਲ ਆ। ਜੇ ਸਿਆਲ ਹੁੰਦਾ ਤੇ ਹਰਪ੍ਰੀਤ ਜੀ 25 ਪਲੱਸ 28 27 28 ਤੇ ਚੱਲਣੀ।
ਤੇ ਇਹਦਾ ਮੁੱਲ?
ਮੁੱਲ ਵੇਖ ਲਓ ਜਿੰਨਾ ਕਹੋਗੇ ਕਰ ਲੈਣੇ ਆ। ਮਗਰ ਕਬੂਤਰੀ ਵੇਖ ਲਓ ਬੜੇ ਟੌਪ ਦੀ ਜੇ, ਵੱਛੀ ਬਹੁਤ ਚੰਗੀ ਹੈਗੀ, ਚੰਗੇ ਟੀਕੇ ਦੀ, ਬਹੁਤ ਜ਼ਿਆਦਾ।
ਹਾਂਜੀ
ਮੁੱਲ ਇਹਦਾ ਹਰਪ੍ਰੀਤ ਜੀ ਇਹਦੇ ਹੁੰਦਾ ਸਿਆਲ 70-75 ਹਜ਼ਾਰ ਕਰਨਾ ਸੀ ਮੁੱਲ ਇਹਦਾ।
ਹਾਂਜੀ ਹਾਂਜੀ,
ਹੁਣ ਇਹਦਾ ਮੁੱਲ ਕਰਾਂਗੇ ਕੋਈ 65,000 ਮੁੱਲ ਕਰਾਂਗੇ ਇਹਦਾ।
ਅੱਛਾ, ਤੇ ਵਿੱਚ ਮਾਨ ਕਰ ਦੋਗੇ?
ਹਾਂਜੀ, ਕਰ ਦਾਂਗੇ, 62 ਦੀ ਦੇ ਦਾਂਗੇ,
ਅੱਛਾ, 62,000 ਦੀ ਦੇ ਦੋਗੇ। ਚਲੋ ਕੋਈ ਫੋਨ ਲਾਵੇ,
61 ਦੀ ਦੇ ਦਾਂਗੇ, ਹੋਰ ਦੱਸੋ
ਚਲੋ ਬਾਕੀ ਕੋ ਮੌਕੇ ਜੋਗਾ ਵੀ ਰਹਿਣ ਦੋ।
ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ, ਤੇ ਇੱਕ
ਠੀਕ, ਨਾਰਾਜ਼ ਨਹੀਂ ਕਰਨਾ ਕਿਉਂਕਿ ਕੰਮ ਕੁੰਮ ਲੱਗੇ ਆ ਤੇ ਅਸੀਂ ਵੇਖਣੇ ਥੋੜਾ ਬਸ ਬਸ, ਕਿਉਂਕਿ ਉੱਧਰ ਵੀ ਲੱਗੇ ਡੰਗਰ ਥੋੜੇ ਨਵਾਲੇ ਨਹੀਂ ਸਾਂਭੇ ਨਹੀਂ ਜਾਣਦੇ।
ਵੇਲ ਕਰ ਦਾਂਗੇ ਇੱਕ ਵਾਰੀ ਜਗ੍ਹਾ ਵੀ ਵੇਲ। ਹਾਂਜੀ ਹਾਂਜੀ
ਜੇ ਵੀ ਉਹ ਕੰਮ ਹੁੰਦਾ ਤੇ ਹੁਣ ਨਵਾ ਧਵਾ ਕੇ ਡੰਗਰ ਵੀ ਸੌਖੇ ਹੋਣੇ।
ਹਾਂਜੀ, ਤੇ
ਹਾਂ, ਇਹ ਚੀਜ਼ ਆ ਗਈ। ਇਹ ਆ ਗਈ ਜੀ ਜਰਸੀ ਇੱਕ, ਇਹ ਵੀ ਠੰਡੀ ਧੀਰੀ ਬਹੁਤ ਜ਼ਿਆਦੀ ਜੇ,
ਆਹ ਦੇਖ ਸਕਦੇ ਥਾਣੇ ਦੇ ਲਾਗੇ ਦਾ।
ਬਹੁਤ ਠੰਡੀ ਜੇ। ਲੇਵਾ ਵੇਖੋ ਫੁੱਟ ਫੁੱਟ ਗਾਂ ਨੂੰ, ਮਿਲਕ ਵੈਨ ਦਿਖਾ ਦਿਓ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਇਹ 15-16 ਕਿਲੋ ਕੱਢੇ।
ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ, ਬਾਕੀ ਗੱਲ ਉਹੀ ਬਾਰ-ਬਾਰ ਇੱਕੋ ਗੱਲ ਕਹਿਣਾ ਕਰੀ ਜਾਂਦੇ, ਮੇਕਅਪ ਨਹੀਂ ਕਿਸੇ ਦਾ ਵੀ ਹੋਇਆ। ਵਿਚਾਰੀ ਬੂਥੀ ਵੇਖ ਲਓ ਜੀ ਕਿੱਡੀ ਜਾਤ ਨਸਲ ਆ।
ਇਹ ਤੇ ਰੱਸੀਆਂ ਰੁੱਸੀਆਂ ਵਿੱਚ ਝੱਬੂ ਵੀ ਨਹੀਂ ਪਾਏ ਨਵੇਂ।
ਉਦਾਂ ਹੀ ਮੈਂ ਤੁਹਾਨੂੰ ਕਹਿਣਾ ਕੁਛ ਵੀ ਮੁੜ ਕੇ ਨਾ ਭੱਜੇ
ਬਾਕੀ ਇਹ ਵੀ ਗੱਭਣ ਆ ਅਜੇ, ਤੇ ਇਹ ਵੀ ਚੰਗੀ ਤਿਆਰ ਹੋਣੀ।
ਕੱਪੜਿਆਂ ਲੇਵਾ ਵੇਖ ਲਓ ਜਿੱਦਾਂ ਬਾਜ਼ਾਰ ਲੱਗਾ ਹੁੰਦਾ ਜੀ। ਇਹ ਵੀ ਹੈ ਠੰਡੀ ਧੀਰੀ ਜੇ, ਭਾਵੇਂ ਇੱਥੇ ਥੱਲੇ ਬਹਿ ਜੀ ਇਹ ਵੀ।
ਠੀਕ ਹੈ,
ਹਾਂ, ਪੂਰੀ ਸੀਲ ਸਾਲ ਆ। ਹਾਂ, ਦਿਖਾ ਦਿਓ।
ਤੇ ਇਹਦਾ ਮੁੱਲ ਫਿਰ?
ਮੁੱਲ ਵੀ ਦੱਸ ਦੇ, ਲੇਵਾ ਲੂਵਾ ਦਿਖਾ ਦਿਓ ਚੰਗੀ ਤਰ੍ਹਾਂ, ਹਜੇ ਗੱਭਣ ਜਿਹਾ ਲੇਵਾ ਦੇਖੋ ਇਹਨੇ ਕਿੱਥੇ ਕੱਢ ਕੇ ਸੂਣਾ ਵਾ।
ਇਹ ਹੈ ਕਿ ਪੂਰੀ ਤਿਆਰ ਹੋਣੀ ਆ।
ਪੂਰੀ ਤਿਆਰੀ ਹੋ ਜਾਏਗਾ, ਕੋਈ ਪੁੜਿਆਂ ਤੈਨੂੰ ਪਤਾ ਨਹੀਂ ਕੋਈ ਸੂਣ ਦਾ।
ਹਾਂਜੀ ਹਾਂਜੀ।
ਹਾਂਜੀ, ਮੁੱਲ ਇਹਦਾ ਹਰਪ੍ਰੀਤ ਜੀ ਛੋਟਾ ਜਿਹਾ ਹੀ ਕਰਾਂਗੇ, ਕਿਉਂਕਿ ਮੁੱਲ ਭਾਵੇਂ 50 55 ਕਰੀ ਜਾਈਏ ਹਨਾ।
ਹਾਂਜੀ।
ਮੁੱਲ ਇਹਦਾ 45,000 ਕਰਾਂਗੇ, 45,000 ਕਰ ਦਾਂਗੇ, ਵਿੱਚ ਕਰਾਂਗੇ 43 ਦੀ ਦੇ ਦਾਂਗੇ।
45,000 ਵਿੱਚੋਂ ਕਰਨੀ ਛੋਟ ਛਾੜ 43,000 ਦੀ।
ਹਾਂਜੀ,
ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹੋਰ ਕਰ ਦਾਂਗੇ, 42 ਦੀ ਦੇ ਦਾਂਗੇ ਭਾਜੀ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ।
ਤੁਹਾਨੂੰ ਦੱਸਿਆ ਮਾਲ ਵੇਚਣਾ ਵਾ ਬਸ। ਹਾਂ, ਫੇਰ ਨਵੇਂ ਸਿਰੇ ਲਿਆ ਕੇ ਨਾ ਸੈਟਿੰਗ ਕਰਕੇ ਤੇ
ਬਾਕੀ ਇਹ ਆ ਵੀ ਅੱਜ ਹੀ ਸੂਈ ਆ ਤੇ ਬਾਕੀ ਵੀ ਗੱਭਣਾ ਤੇ ਸਾਰੀਆਂ ਪਾਸ ਹੀ ਹੋਣੀਆਂ ਨਾ ਸਾਰੀਆਂ, ਕੋਈ ਵੀਰ ਆਪਣੀਆਂ ਪਾਸ ਕਰਕੇ।
ਤਾਜੀ ਸੂਈ ਹੈ ਬਿਲਕੁਲ, ਮੇਰੇ ਕੋਲ ਵੀਡੀਓ ਵਾਡੀਓ ਸਭ ਜੇਰ ਦੀਆਂ ਪਈਆਂ, ਸੂੰਦੀ ਦੀ ਵੀਡੀਓ, ਕੋਈ ਚੱਕਰ ਨਹੀਂ। ਹਾਂਜੀ ਬਿਲਕੁਲ ਜੀ। ਬਾਕੀ ਫੇਰ ਵੀ ਜਿਹਨੇ ਲੈਣੀ ਹੈ ਹਰਪ੍ਰੀਤ ਜੀ, ਕਿਉਂ ਜੀ ਆਪਣਾ ਸਾਡੇ ਵਾਸਤੇ ਸੋਨਾ ਵਾ, ਠੀਕ ਹੈ ਨਾ।
ਹਾਂਜੀ ਹਾਂਜੀ।
ਜਿਹਨੇ ਪੈਸੇ ਖਰਚਣੇ ਉਹਨੇ ਚੀਜ਼ਾਂ ਵੇਖਣੀਆਂ ਕਿ ਮੈਨੂੰ ਕਿਹੜੀ ਚੀਜ਼ ਫਿੱਟ ਬਹਿੰਦੀ ਆ ਹਨਾ। ਇਸ ਵੀਰ ਨੇ ਲੈਣੀ ਆ, ਆਪਣੀ ਪੂਰੀ ਤਸੱਲੀ ਕਰੇ, ਸੂਈ ਆ, ਇਹਨੂੰ ਆਪਣੇ ਚੋ ਚਾ ਕੇ ਥਣ ਪਾਸ ਕਰ ਲੇ।
ਉਹ ਇੱਥੇ
100 ਚੋਂ 100% ਕੋਸ਼ਿਸ਼ ਕਰੋ ਆਓ ਇੱਥੇ।
ਠੀਕ ਹੈ ਜੀ,
ਅੱਗੇ ਵੇਚੀਆਂ ਵਾ, ਉਹ ਵੀਰ ਬੜੀ ਦੂਰੋਂ ਆ ਕੇ ਸਪੈਸ਼ਲ ਵੱਛੀ ਲੈ ਗਿਆ, ਬੜਾ ਖੁਸ਼ ਹੋਇਆ।
ਠੀਕ ਹੈ ਜੀ।
ਠੀਕ ਹੈ ਨਾ। ਆਪਣਾ ਮਨ ਹੋ ਜਾਂਦਾ ਬੰਦੇ ਨੂੰ, ਜੱਜਮੈਂਟ ਹੋ ਜਾਂਦੀ ਵੱਡੀ ਆ ਕਿ ਛੋਟੀ ਆ ਹਨਾ।
ਪਤਾ ਲੱਗ ਜਾਂਦਾ ਪ੍ਰੋਪਰ ਹਨਾ।
ਮਨ ਨੂੰ ਢੋਰਾ ਨਹੀਂ ਰਹਿੰਦਾ ਬੰਦੇ ਨੂੰ ਕਿ ਜਾਂ ਜਿੱਦਾਂ ਘਰ ਮੰਗਾ ਲਈ ਯਾਰ ਇਹ ਛੋਟੀ ਆ ਗਈ ਆ ਵੱਡੀ ਆ ਗਈ ਹਨਾ।
ਹਾਂਜੀ,
ਇੱਥੇ ਆ ਜਾਓ, ਮਾਰਨਾ ਆਪਣੀ ਵੇਖੋ ਚਾਖੋ, ਚੰਗੀ ਲੱਗਦੀ ਲੈ ਜਾਓ, ਨਹੀਂ ਤੇ ਕੋਈ ਗੱਲ ਨਹੀਂ, ਠੀਕ ਆ।
ਠੀਕ ਹੈ ਜੀ,
ਇਹ 'ਚ ਕੋਈ ਗੁੱਸੇ ਵਾਲੀ ਕੋਈ ਗੱਲ ਹੀ ਨਹੀਂ ਉਹੋ ਜਿਹੀ।
ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਇੱਥੇ ਆ ਕੇ ਆਪਣੀ ਸਮਝਣਾ, ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੋ ਜੀ।